ਵੈਸੇ ਤਾਂ ਅੱਜ ਦੀ ਡੇਟ ਦੇ ਵਿੱਚ ਤੁਹਾਨੂੰ personal loan ਸਿਰਫ ਦੋ ਮਿੰਟਾਂ 'ਚ ਮਿਲ ਸਕਦਾ, ਕਿਉਂਕਿ ਇੰਨੀਆਂ ਸਾਰੀਆਂ ਇੰਸਟੈਂਟ ਲੋਨ ਐਪਸ ਆ ਚੁੱਕੀਆਂ ਨੇ। ਪਰ ਇਹ ਜਿਹੜੀਆਂ ਇੰਸਟੈਂਟ ਲੋਨ ਐਪਸ ਨੇ ਨਾ, ਇਹਨਾਂ ਦੇ ਵਿੱਚ ਜਿਹੜਾ ਵਿਆਜ ਹੁੰਦਾ ਉਹ ਜਨਰਲੀ ਥੋੜਾ ਹਾਈ ਹੁੰਦਾ ਹੈ। ਇਸ ਤੋਂ ਬੈਟਰ ਤਾਂ ਜੇਕਰ ਤੁਸੀਂ S B I 'ਚ personal loan ਲੈਣ ਜਾਂਦੇ ਹੋ, ਤੁਹਾਨੂੰ ਇਸ ਤੋਂ ਅੱਧੇ ਰੇਟ ਤੇ personal loan ਮਿਲ ਸਕਦਾ ਹੈ। ਪਰ ਫਿਰ S B I ਤੋਂ ਲੋਨ ਲੈਣ ਲਈ ਤੁਹਾਨੂੰ ਕਾਫੀ ਕੁਝ ਪਤਾ ਹੋਣਾ ਚਾਹੀਦਾ। ਟੈਨਸ਼ਨ ਨਾ ਲਓ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਉਹ ਕਾਫੀ ਕੁਝ ਹੀ ਦੱਸਣ ਵਾਲਾ ਹਾਂ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਉਹ ਸਾਰਾ ਕੁਝ ਡਿਸਕਸ ਕਰ ਸਕਦੇ ਹਾਂ ਵੀ S B I ਤੋਂ ਤੁਸੀਂ personal loan ਕਿਵੇਂ ਲੈ ਸਕਦੇ ਹੋ, ਤੁਸੀਂ ਆਪਣਾ ਇੰਟਰਸਟ ਰੇਟ ਕਿਵੇਂ ਘੱਟ ਕਰਵਾ ਸਕਦੇ ਹੋ, ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਨੇ, ਇਹ ਸਾਰਾ ਕੁਝ। ਸੋ ਅੱਜ ਦਾ ਇਸ personal loan ਦਾ ਪ੍ਰੋਸੈਸ ਨੂੰ ਸਮਝਣ ਦੇ ਲਈ ਆਪਾਂ ਇੰਡੀਆ ਦੇ ਸਭ ਤੋਂ ਵੱਡੇ ਬੈਂਕ S B I ਦੇ ਐਗਜ਼ਾਮਪਲ ਲੈ ਕੇ ਚੱਲਾਂਗੇ। ਆਲਮੋਸਟ ਸਾਰੇ ਹੀ ਬੈਂਕਾਂ ਦਾ ਜਿਹੜਾ ਪ੍ਰੋਸੈਸ ਹੁੰਦਾ ਉਹ ਸੇਮ ਹੀ ਹੁੰਦਾ ਹੈ, ਤੇ ਮੈਂ ਕੋਸ਼ਿਸ਼ ਕਰੂੰਗਾ ਵੀ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਨੂੰ ਕੋਈ ਹੋਰ ਵੀਡੀਓ ਦੇਖਣ ਦੀ ਜ਼ਰੂਰਤ ਨਾ ਪਵੇ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਵੀ ਇਹ personal loan ਹੁੰਦਾ ਕੀ ਹੈ ਤੇ ਇਹ ਸਾਡੇ ਹੋਮ ਲੋਨ, ਕਾਰ ਲੋਨ ਜਿਹੜੇ ਹੁੰਦੇ ਆ, ਉਹਨਾਂ ਨਾਲੋਂ ਮਹਿੰਗਾ ਕਿਉਂ ਪੈਂਦਾ ਹੈ। ਤਾਂ ਸੱਚ ਗੱਲ ਇਹ ਹੈ ਵੀ personal loan ਇੱਕ ਅਨਸਿਕਿਉਰਡ ਲੋਨ ਹੁੰਦਾ, ਜਿਹੜਾ ਕਿ ਤੁਸੀਂ ਆਪਣੀ ਪਰਸਨਲ ਨੀਡ ਲਈ ਲੈਂਦੇ ਹੋ, ਜਿਵੇਂ ਕਿ ਟਰੈਵਲ, ਮੈਡੀਕਲ, ਐਜੂਕੇਸ਼ਨ, ਇਹਨਾਂ ਚੀਜ਼ਾਂ ਦੇ ਲਈ। ਤੇ ਇਹੀ ਵਜ੍ਹਾ ਹੈ ਕਿ ਇਹ ਕਾਰ ਲੋਨ ਜਾਂ ਫਿਰ ਹੋਮ ਲੋਨ ਨਾਲੋਂ ਮਹਿੰਗਾ ਪੈਂਦਾ। ਹੁਣ ਤੁਸੀਂ ਡੈਫੀਨੇਸ਼ਨ ਤੇ ਧਿਆਨ ਦਿੱਤਾ ਹੋਵੇ ਤਾਂ ਮੈਂ ਕਿਹਾ ਹੈ ਵੀ personal loan ਇੱਕ ਅਨਸਿਕਿਉਰਡ ਲੋਨ ਹੈ। ਅਨਸਿਕਿਉਰਡ ਮੀਨਸ ਕਿ ਬੈਂਕ ਇਹਦੇ ਬਦਲੇ 'ਚ ਤੁਹਾਡੇ ਤੋਂ ਕੋਈ ਸਿਕਿਉਰਿਟੀ ਜਾਂ ਕੋਲੈਟਰਲ ਨਹੀਂ ਰੱਖਦਾ। ਇਸੇ ਵਜ੍ਹਾ ਕਰਕੇ ਇਹ ਲੋਨ ਮਹਿੰਗਾ ਹੁੰਦਾ ਹੈ। ਹੁਣ ਹੋਮ ਲੋਨ ਜਾਂ ਕਾਰ ਲੋਨ ਦੇ ਵਿੱਚ ਕੀ ਹੁੰਦਾ ਕਿ ਬੈਂਕ ਤੁਹਾਡਾ ਕਾਰ ਜਾਂ ਫਿਰ ਘਰ ਨੂੰ ਐਜ਼ ਅ ਕੋਲੈਟਰਲ, ਯਾਨੀ ਕਿ ਸਿਕਿਉਰਿਟੀ ਦੇ ਤੌਰ ਤੇ ਰੱਖਦਾ ਹੈ। ਜੇਕਰ ਤੁਸੀਂ E M I default ਕਰਦੇ ਹੋ ਤਾਂ ਬੈਂਕ ਕੋਲੇ ਰਾਈਟ ਹੁੰਦਾ ਵੀ ਉਹ ਤੁਹਾਡਾ ਘਰ ਜਾਂ ਫਿਰ ਕਾਰ ਨੂੰ ਸੈਲ ਕਰਕੇ ਆਪਣੇ ਪੈਸੇ ਕਵਰ ਕਰ ਸਕਦਾ ਹੈ। ਬਟ personal loan ਦੇ ਕੇਸ ਦੇ ਵਿੱਚ ਐਦਾਂ ਦਾ ਕੁਝ ਨਹੀਂ ਹੁੰਦਾ, ਤੇ ਇਸੇ ਕਰਕੇ ਬੈਂਕ ਇੱਥੇ ਥੋੜਾ ਜਿਹਾ ਐਕਸਟਰਾ ਰਿਸਕ ਲੈਂਦਾ ਹੈ। ਉਸੇ ਐਕਸਟਰਾ ਰਿਸਕ ਦੇ ਚੱਕਰ 'ਚੋਂ ਤੁਹਾਨੂੰ ਥੋੜਾ ਜਿਹਾ ਐਕਸਟਰਾ ਚਾਰਜ ਕਰਦਾ ਹੈ। ਹੁਣ personal loan ਦੇ ਵਿੱਚ ਨਾ ਟਰਮੀਨੋਲੋਜੀ ਬਹੁਤ ਕੰਮ ਕਰਦੀ ਹੈ, ਤੇ ਬੈਂਕਾਂ ਦੀਆਂ ਜੋ ਟਰਮਸ ਹੁੰਦੀਆਂ ਨੇ ਉਹਨਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੋ ਜਾਂਦਾ ਹੈ, ਕਿਉਂਕਿ ਬੈਂਕ ਹਮੇਸ਼ਾ ਟਰਮਸ ਦੇ ਵਿੱਚ ਹੀ ਗੱਲ ਕਰਦਾ ਹੈ, ਤੇ ਜੇਕਰ ਤੁਸੀਂ ਉਹ ਟਰਮਸ ਨਹੀਂ ਸਮਝ ਪਾਉਂਦੇ ਤਾਂ ਤੁਸੀਂ ਕਨਫਿਊਜ਼ ਹੋ ਜਾਓਗੇ ਤੇ ਬੈਂਕ ਨਾਲ ਸਹੀ ਤਰੀਕੇ ਨਾਲ ਨੈਗੋਸ਼ੀਏਟ ਨਹੀਂ ਕਰ ਪਾਓਗੇ। ਇਸ ਲਈ ਜਿਹੜਾ ਅਗਲਾ ਸੈਕਸ਼ਨ ਹੈ, ਇਹਨੂੰ ਧਿਆਨ ਨਾਲ ਸਮਝੋ। ਹੁਣ ਇਹਦੇ ਵਿੱਚੋਂ ਸਭ ਤੋਂ ਪਹਿਲੀ ਟਰਮ ਹੈ ਰੇਟ ਆਫ ਇੰਟਰਸਟ, ਮਤਲਬ ਕਿ ਜਿਹੜਾ ਤੁਸੀਂ ਲੋਨ ਲੈ ਰਹੇ ਹੋ ਉਹਦੇ ਤੇ ਕਿੰਨਾ ਵਿਆਜ ਲੱਗੇਗਾ। ਇਹ ਵਿਆਜ ਬੇਸਿਕਲੀ ਦੋ ਟਾਈਪ ਦਾ ਹੁੰਦਾ ਹੈ, ਫਿਕਸ ਤੇ ਫਲੋਟਿੰਗ। ਫਿਕਸ ਦਾ ਮਤਲਬ ਹੁੰਦਾ ਕਿ ਅਗਲੇ ਦੋ ਤਿੰਨ ਸਾਲਾਂ ਲਈ ਤੁਹਾਡੇ ਲੋਨ ਦਾ ਜਿਹੜਾ ਵਿਆਜ ਆ ਉਹ ਫਿਕਸ ਹੋ ਜਾਏਗਾ, ਸੇਮ ਹੀ ਰਹੇਗਾ। ਤੇ ਫਲੋਟਿੰਗ ਦੇ ਵਿੱਚ ਤੁਹਾਡਾ ਜਿਹੜਾ ਲੋਨ ਦਾ ਵਿਆਜ ਆ ਉਹ ਕਿਸੇ ਐਕਸਟਰਨਲ ਬੈਂਚਮਾਰਕ, ਜਿਵੇਂ ਕਿ ਆਰ ਬੀ ਆਈ ਦੇ ਰੈਪੋ ਰੇਟ ਦੇ ਨਾਲ ਲਿੰਕ ਕਰ ਦਿੱਤਾ ਜਾਂਦਾ। ਹੁਣ ਜਿਵੇਂ ਜਿਵੇਂ ਆਰ ਬੀ ਆਈ ਦਾ ਰੈਪੋ ਰੇਟ ਵਧੇਗਾ ਜਾਂ ਘਟੇਗਾ, ਉਵੇਂ ਉਵੇਂ ਤੁਹਾਡੇ ਲੋਨ ਦਾ ਵਿਆਜ ਵਧੇਗਾ, ਘਟੇਗਾ। ਹੁਣ ਇੱਥੇ ਇੱਕ ਵਰਡ ਆਫ ਐਡਵਾਈਸ ਹੈ ਕਿ ਨੀਅਰ ਫਿਊਚਰ ਦੇ ਵਿੱਚ ਇਹ ਐਕਸਪੈਕਟ ਕੀਤਾ ਜਾ ਰਿਹਾ ਕਿ ਆਰ ਬੀ ਆਈ ਦਾ ਰੈਪੋ ਰੇਟ ਘਟਣ ਵਾਲਾ ਹੈ। ਇਸ ਕਰਕੇ ਫਲੋਟਿੰਗ ਇੰਟਰਸਟ ਰੇਟ ਤੁਹਾਡੇ ਲਈ ਬੈਟਰ ਸਾਬਿਤ ਹੋ ਸਕਦਾ ਹੈ, ਕਿਉਂਕਿ ਰੈਪੋ ਰੇਟ ਦੇ ਘਟਣ ਦੇ ਨਾਲ ਤੁਹਾਡੇ ਇੰਟਰਸਟ ਰੇਟ ਵੀ ਘਟੇਗਾ। ਹੁਣ ਅਗਲੀ ਟਰਮ ਹੈ ਲੋਨ ਐਲੀਜੀਬਿਲਟੀ, ਮਤਲਬ ਕਿ ਤੁਹਾਨੂੰ ਮੈਕਸਿਮਮ ਕਿੰਨੇ ਅਮਾਉਂਟ ਤੱਕ ਦਾ ਲੋਨ ਮਿਲ ਸਕਦਾ ਹੈ। ਇਹਦਾ ਇੱਕ ਸਿੰਪਲ ਜਿਹਾ ਰੂਲ ਹੈ ਵੀ ਤੁਹਾਡੀ ਮੰਥਲੀ ਸੈਲਰੀ ਦਾ ਵੀਹ ਤੋਂ ਪੱਚੀ ਗੁਣਾ ਤੱਕ ਤੁਹਾਨੂੰ ਲੋਨ ਮਿਲ ਸਕਦਾ ਹੈ। S B I ਦੇ ਕੇਸ ਦੇ ਵਿੱਚ ਤੁਹਾਨੂੰ ਚੌਵੀ ਗੁਣਾ ਤੱਕ ਲੋਨ ਮਿਲ ਜਾਂਦਾ ਹੈ। ਮਤਲਬ ਕਿ ਜੇਕਰ ਤੁਹਾਡੀ ਮੰਥਲੀ ਸੈਲਰੀ ਪੰਜਾਹ ਹਜ਼ਾਰ ਹੈ ਤਾਂ ਤੁਹਾਨੂੰ ਬਾਰਾਂ ਲੱਖ ਰੁਪਏ ਤੱਕ ਦਾ ਲੋਨ ਮਿਲ ਸਕਦਾ ਹੈ। ਹੁਣ ਅਗਲੀ ਟਰਮ ਹੈ ਅਦਰ ਚਾਰਜੇਸ। ਇਹਦੇ ਵਿੱਚ ਕਾਫੀ ਸਾਰੇ ਚਾਰਜੇਸ ਆ ਜਾਂਦੇ ਤੁਹਾਡੇ ਲੋਨ ਦੇ ਰਿਲੇਟਡ, ਜਿਵੇਂ ਕਿ processing charges, documentation charges, prepayment charges. ਇਹ ਸਾਰੇ ਚਾਰਜੇਸ ਆਪਾਂ ਇੱਕ ਇੱਕ ਕਰਕੇ ਦੇਖਾਂਗੇ ਜਦੋਂ S B I ਦੇ personal loan ਨੂੰ ਐਕਸਪਲੇਨ ਕਰਾਂਗੇ। ਇੱਥੇ ਵੀ ਇੱਕ ਵਰਡ ਆਫ ਐਡਵਾਈਸ ਹੈ ਵੀ ਇਹ ਸਾਰੇ ਚਾਰਜੇਸ ਨੈਗੋਸ਼ੀਏਬਲ ਹੁੰਦੇ ਆ, ਤੁਸੀਂ ਬੈਂਕ ਨੂੰ ਇਹਨਾਂ ਚੋਂ ਕੁਝ ਚਾਰਜੇਸ ਘੱਟ ਕਰਨ ਲਈ ਵੀ ਕਹਿ ਸਕਦੇ ਹੋ। ਹੁਣ ਇਸ ਤੋਂ ਅਗਲੀ ਟਰਮ ਹੈ ਲੋਨ ਰੀਪੇਮੈਂਟ। ਇਹਦਾ ਮਤਲਬ ਹੈ ਵੀ ਜਿਹੜਾ ਤੁਸੀਂ ਲੋਨ ਲਿਆ ਉਹਨੂੰ ਤੁਸੀਂ ਪੇ ਬੈਕ ਕਿਵੇਂ ਕਰੋਗੇ। ਇਹਦੇ ਵਿੱਚ ਬੈਂਕ ਤੁਹਾਡੇ ਤੋਂ E C S ਤੇ N A C H mandate sign ਕਰਵਾਉਂਦਾ ਹੈ।
E C S ਤੇ N A C H ਦਾ ਸਿੰਪਲ ਜਿਹਾ ਮਤਲਬ ਹੈ, ਤੁਸੀਂ ਆਪਣੇ ਬੈਂਕ ਨੂੰ ਇੰਸਟਰਕਸ਼ਨ ਦੇ ਰਹੇ ਹੋ ਕਿ ਹਰ ਮਹੀਨੇ ਇੱਕ ਫਿਕਸਡ ਅਮਾਉਂਟ, ਜੋ ਕਿ ਤੁਹਾਡੀ ਕਿਸ਼ਤ ਹੈ, ਉਹ ਤੁਹਾਡੇ ਲੋਨ ਅਕਾਊਂਟ ਦੇ ਵਿੱਚ ਟ੍ਰਾਂਸਫਰ ਕਰ ਦਿੱਤੀ ਜਾਵੇ। ਇਹ ਤੁਹਾਡੇ ਬੈਂਕ ਲਈ ਇੱਕ ਸਟੈਂਡਿੰਗ ਇੰਸਟਰਕਸ਼ਨ ਦੀ ਤਰ੍ਹਾਂ ਹੁੰਦਾ ਹੈ। ਤੇ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਟਰਮਸ ਨੇ ਜੋ ਆਪਾਂ ਅੱਗੇ ਇਸ ਵੀਡੀਓ ਦੇ ਵਿੱਚ ਦੇਖਾਂਗੇ, ਬਟ ਇਹ ਜਿਹੜੀਆਂ ਚਾਰ ਪੰਜ ਟਰਮਸ ਨੇ, ਇਹ ਬਹੁਤ ਜ਼ਿਆਦਾ ਇੰਪੋਰਟੈਂਟ ਨੇ। ਹੁਣ ਇਸ ਤੋਂ ਬਾਅਦ ਆਪਾਂ ਇਹ ਦੇਖਦੇ ਹਾਂ ਵੀ ਲੋਨ ਲੈਣ ਦੇ ਲਈ ਬ੍ਰੌਡਲੀ ਤੁਹਾਨੂੰ ਕਿਹੜੇ-ਕਿਹੜੇ ਡਾਕੂਮੈਂਟ ਚਾਹੀਦੇ ਹੋਣਗੇ। ਮੋਟਾ-ਮੋਟਾ ਸਾਰੇ ਬੈਂਕਾਂ ਦੇ ਵਿੱਚ ਤੁਹਾਡੇ ਤੋਂ ਇਹੀ ਡਾਕੂਮੈਂਟ ਮੰਗੇ ਜਾਣਗੇ, ਤੇ ਜੇਕਰ ਤੁਸੀਂ ਇਹਨਾਂ ਨੂੰ ਪਹਿਲਾਂ ਤੋਂ ਰੈਡੀ ਕਰਕੇ ਰੱਖ ਲਓਗੇ, ਤੁਹਾਡੀ ਕਾਫੀ ਹੈਲਪ ਹੋ ਜਾਏਗੀ। ਇਹ ਡਾਕੂਮੈਂਟ ਨੇ I T R ਜਾਂ ਫਾਰਮ ਸੋਲਾਂ, ਤੁਹਾਡੀ ਛੇ ਮਹੀਨੇ ਦੀ bank account statement, Aadhaar card, PAN card ਤੇ ਤਿੰਨ ਮਹੀਨੇ ਦੀ ਸੈਲਰੀ ਸਲਿੱਪ। ਤੇ ਇਸ ਤੋਂ ਇਲਾਵਾ ਬੈਂਕ ਤੁਹਾਡਾ ਕ੍ਰੈਡਿਟ ਸਕੋਰ ਵੀ ਚੈੱਕ ਕਰਨਗੇ ਕਿਸੇ ਵੀ ਤਰੀਕੇ ਦਾ ਲੋਨ ਦੇਣ ਤੋਂ ਪਹਿਲਾਂ। ਹੁਣ ਇਸ ਤੋਂ ਅਗਲੇ ਪਾਰਟ ਦੇ ਵਿੱਚ ਆਪਾਂ S B I ਦੇ personal loan ਨੂੰ ਐਨਾਲਾਈਜ਼ ਕਰਾਂਗੇ। ਇਹ ਵਾਲਾ ਪਾਰਟ ਧਿਆਨ ਨਾਲ ਦੇਖਿਓ, ਤੁਹਾਨੂੰ personal loan A to Z ਚੰਗੇ ਤਰੀਕੇ ਨਾਲ ਸਮਝ ਆ ਜਾਏਗਾ। S B I total ਅੱਠ ਅਲੱਗ-ਅਲੱਗ ਕੈਟਾਗਰੀਜ਼ ਦੇ ਵਿੱਚ personal loan ਦਿੰਦਾ ਹੈ। ਇਹ ਤੁਸੀਂ ਇਹਨਾਂ ਦੀ ਵੈਬਸਾਈਟ ਤੇ ਵੀ ਚੈੱਕ ਕਰ ਸਕਦੇ ਹੋ। ਤੇ S B I ਦੇ ਵਿੱਚ ਜੇਕਰ personal loan ਦੇ ਇੰਟਰਸਟ ਦੀ ਗੱਲ ਕਰੀਏ ਤਾਂ ਗਿਆਰਾਂ ਪੁਆਇੰਟ ਤਿੰਨ ਪੰਜ ਪਰਸੈਂਟ ਤੋਂ ਲੈ ਕੇ ਪੱਚੀ ਪਰਸੈਂਟ ਤੱਕ ਜਾ ਸਕਦਾ ਹੈ, ਤੇ ਜਿਹੜਾ ਰੇਟ ਆਫ ਇੰਟਰਸਟ ਹੈ, ਆਲਮੋਸਟ ਹਰ ਵੀਕ ਚੇਂਜ ਹੁੰਦਾ ਰਹਿੰਦਾ ਹੈ। S B I ਤੋਂ ਤੁਹਾਨੂੰ ਮੈਕਸਿਮਮ ਤੀਹ ਤੋਂ ਪੈਂਤੀ ਲੱਖ ਰੁਪਏ ਤੱਕ ਦਾ ਲੋਨ ਮਿਲ ਸਕਦਾ ਹੈ। ਹੁਣ S B I ਦਾ ਸਭ ਤੋਂ ਪਹਿਲਾ ਪ੍ਰੋਡਕਟ ਹੈ ਐਕਸਪ੍ਰੈਸ ਕ੍ਰੈਡਿਟ। ਇਹ ਲੋਨ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਦਾ S B I ਦੇ ਵਿੱਚ ਸੈਲਰੀ ਅਕਾਊਂਟ ਹੈ। ਜਿਨ੍ਹਾਂ ਦਾ S B I ਦੇ ਵਿੱਚ ਸੈਲਰੀ ਅਕਾਊਂਟ ਨਹੀਂ ਹੈ, ਉਹ ਇਸ ਲੋਨ ਲਈ ਅਪਲਾਈ ਨਹੀਂ ਕਰ ਸਕਦੇ। ਤੇ ਐਕਸਪ੍ਰੈਸ ਕ੍ਰੈਡਿਟ ਫੈਸਿਲਿਟੀ ਲੈਣ ਦੇ ਲਈ ਤੁਸੀਂ ਕਿਸੇ ਵੀ ਸਟੇਟ, ਸੈਂਟਰਲ, ਕਾਰਪੋਰੇਟ ਜਾਂ ਫਿਰ P S U ਦੇ EMPLOYE ਹੋਣੇ ਚਾਹੀਦੇ ਹੋ। ਜੇਕਰ ਤੁਸੀਂ ਫ੍ਰੀਲਾਂਸਰ ਹੋ ਤਾਂ ਤੁਸੀਂ ਇਸ ਲੋਨ ਲਈ ਅਪਲਾਈ ਨਹੀਂ ਕਰ ਸਕਦੇ। ਤੇ ਐਕਸਪ੍ਰੈਸ ਕ੍ਰੈਡਿਟ ਦੇ ਲਈ ਤੁਹਾਡੀ ਘੱਟੋ ਘੱਟ ਮੰਥਲੀ ਸੈਲਰੀ ਪੰਦਰਾਂ ਹਜ਼ਾਰ ਰੁਪਏ ਹੋਣੀ ਚਾਹੀਦੀ ਹੈ। ਹੁਣ S B I ਦੇ ਐਕਸਪ੍ਰੈਸ ਕ੍ਰੈਡਿਟ ਦੇ ਵਿੱਚ ਤੁਹਾਨੂੰ ਪੱਚੀ ਹਜ਼ਾਰ ਤੋਂ ਲੈ ਕੇ ਵੀਹ ਲੱਖ ਤੱਕ ਦਾ ਲੋਨ ਮਿਲ ਸਕਦਾ ਹੈ। ਹੁਣ ਤੁਹਾਨੂੰ ਕਿੰਨੇ ਅਮਾਉਂਟ ਦਾ ਲੋਨ ਮਿਲੇਗਾ, ਇਹ ਡਿਪੈਂਡ ਕਰਦਾ ਤੁਹਾਡੀ ਲੋਨ ਐਲੀਜੀਬਿਲਟੀ ਤੇ। ਇਹ ਲੋਨ ਐਲੀਜੀਬਿਲਟੀ ਕਿਵੇਂ ਕੱਢਣੀ ਹੈ, ਮੈਂ ਪਹਿਲਾਂ ਵੀ ਦੱਸਿਆ ਸੀ। ਤੁਹਾਡੀ ਮੰਥਲੀ ਸੈਲਰੀ ਦਾ ਚੌਵੀ ਗੁਣਾ ਤੱਕ ਲੋਨ ਮਿਲ ਸਕਦਾ ਤੁਹਾਨੂੰ S B I ਤੋਂ। ਮਤਲਬ ਕਿ ਤੁਹਾਡੀ ਮੰਥਲੀ ਸੈਲਰੀ ਜੇਕਰ ਪੰਜਾਹ ਹਜ਼ਾਰ ਰੁਪਏ, ਤੁਹਾਨੂੰ ਬਾਰਾਂ ਲੱਖ ਰੁਪਏ ਤੱਕ ਦਾ ਲੋਨ ਮਿਲ ਸਕਦਾ ਹੈ। ਪਰ ਧਿਆਨ ਰਹੇ, ਇੱਥੇ ਇੱਕ ਚੀਜ਼ ਹੋਰ ਵੀ ਹੈ ਵੀ ਤੁਹਾਡੀ E M I ਤੇ N M I ਦੀ ਰੇਸ਼ੋ ਪੰਜਾਹ ਪਰਸੈਂਟ ਤੋਂ ਘੱਟ ਹੋਣੀ ਚਾਹੀਦੀ ਹੈ। ਫੋਰ ਐਗਜ਼ਾਮਪਲ, ਜੇਕਰ ਤੁਹਾਡੀ ਨੈਟ ਮੰਥਲੀ ਸੈਲਰੀ ਪੰਜਾਹ ਹਜ਼ਾਰ ਹੈ ਤਾਂ ਤੁਹਾਡੀ E M I ਦਾ ਪੰਜਾਹ ਪਰਸੈਂਟ ਯਾਨੀ ਕਿ ਪੱਚੀ ਹਜ਼ਾਰ ਤੋਂ ਵੱਧ ਨਹੀਂ ਹੋਣੀ ਚਾਹੀਦੀ। ਤਾਂ ਇਹਨਾਂ ਦੋਨਾਂ ਪੈਰਾਮੀਟਰ ਨੂੰ ਦੇਖ ਕੇ ਹੀ ਡਿਸਾਈਡ ਹੋਏਗਾ ਵੀ ਤੁਹਾਨੂੰ ਮੈਕਸਿਮਮ ਕਿੰਨੇ ਲੱਖ ਤੱਕ ਦਾ ਲੋਨ ਮਿਲ ਸਕਦਾ। ਹੋ ਸਕਦਾ ਤੁਹਾਡੀ ਲੋਨ ਐਲੀਜੀਬਿਲਟੀ ਦਸ ਲੱਖ ਦੀ ਬਣ ਰਹੀ ਹੋਵੇ, ਪਰ ਜਿਹੜੀ ਕਿ ਤੁਹਾਡੀ E M I ਤੇ N M I ਦੀ ਰੇਸ਼ੋ ਦੇ ਅਕੋਰਡਿੰਗ ਤੁਹਾਨੂੰ ਛੇ ਲੱਖ ਤੱਕ ਦਾ ਹੀ ਲੋਨ ਮਿਲ ਸਕਦਾ ਹੈ। ਤਾਂ ਇੱਥੇ ਤੁਹਾਨੂੰ ਸਿਰਫ ਛੇ ਲੱਖ ਦਾ ਹੀ ਲੋਨ ਮਿਲੇਗਾ, ਨਾ ਕਿ ਦਸ ਲੱਖ ਦਾ। ਹੁਣ ਜੇਕਰ ਇੰਟਰਸਟ ਰੇਟ ਦੀ ਗੱਲ ਕਰੀਏ ਤਾਂ ਉਹ ਵੇਰੀ ਕਰਦਾ ਹੈ ਗਿਆਰਾਂ ਪੁਆਇੰਟ ਤਿੰਨ ਪੰਜ ਪਰਸੈਂਟ ਤੋਂ ਲੈ ਕੇ ਸਾਢੇ ਚੌਦਾਂ ਪਰਸੈਂਟ ਤੱਕ। ਉਹ ਡਿਪੈਂਡ ਕਰਦਾ ਵੀ ਤੁਸੀਂ ਕਿਹੜੀ ਆਰਗੇਨਾਈਜੇਸ਼ਨ ਦੇ ਨਾਲ ਕੰਮ ਕਰਦੇ ਹੋ। ਐਕਸਪ੍ਰੈਸ ਕ੍ਰੈਡਿਟ ਦੇ ਵਿੱਚ ਤੁਹਾਨੂੰ ਇੱਕ ਪਰਸੈਂਟ ਪ੍ਰੋਸੈਸਿੰਗ ਚਾਰਜ ਲੱਗਦਾ ਹੈ। ਬਾਕੀ ਚਾਰਜੇਸ ਦੀ ਗੱਲ ਕਰੀਏ ਤਾਂ ਚੌਵੀ ਪਰਸੈਂਟ ਦੇ ਹਿਸਾਬ ਨਾਲ ਪੈਨਲ ਇੰਟਰਸਟ ਲੱਗਦਾ ਹੈ, ਤਿੰਨ ਪਰਸੈਂਟ ਦੇ ਹਿਸਾਬ ਨਾਲ ਤੁਹਾਨੂੰ ਪ੍ਰੀਪੇਮੈਂਟ ਚਾਰਜ ਲੱਗਦੇ ਆ, ਤੇ ਮਿਨੀਮਮ ਰੀਪੇਮੈਂਟ ਪੀਰੀਅਡ ਹੁੰਦਾ ਛੇ ਮਹੀਨੇ ਦਾ। ਮਤਲਬ ਕਿ ਲੋਨ ਲੈਣ ਦੇ ਪਹਿਲੇ ਛੇ ਮਹੀਨਿਆਂ ਦੇ ਵਿੱਚ ਤੁਸੀਂ ਆਪਣਾ ਸਾਰਾ ਲੋਨ ਰੀਪੇ ਨਹੀਂ ਕਰ ਸਕਦੇ। ਹੁਣ ਐਕਸਪ੍ਰੈਸ ਕ੍ਰੈਡਿਟ ਦੇ ਵਿੱਚ ਤੁਹਾਨੂੰ personal loan ਦੀ ਥਾਂ ਤੇ ਇੱਕ ਓਵਰਡਰਾਫਟ ਫੈਸਿਲਿਟੀ ਦਾ ਵੀ ਆਪਸ਼ਨ ਮਿਲ ਜਾਂਦਾ ਹੈ। ਓਵਰਡਰਾਫਟ ਫੈਸਿਲਿਟੀ ਦਾ ਮਤਲਬ ਹੁੰਦਾ ਹੈ ਵੀ ਤੁਹਾਨੂੰ ਇੱਕ ਫਲੈਕਸੀਬਿਲਟੀ ਮਿਲ ਜਾਂਦੀ ਹੈ, ਇੱਕ ਕ੍ਰੈਡਿਟ ਲਾਈਨ ਮਿਲ ਜਾਂਦੀ ਹੈ, ਜਿਹਨੂੰ ਤੁਸੀਂ ਜਦੋਂ ਚਾਹੋ ਵਿਡਰਾਅ ਕਰ ਸਕਦੇ ਹੋ ਤੇ ਜਦੋਂ ਚਾਹੋ ਪੇ ਬੈਕ ਕਰ ਸਕਦੇ ਹੋ। ਇਹ ਜਿਹੜੀ ਓਵਰਡਰਾਫਟ ਫੈਸਿਲਿਟੀ ਹੈ, ਛੋਟੇ ਬਿਜ਼ਨਸਮੈਨ ਦੇ ਲਈ ਕਾਫੀ ਵਧੀਆ ਰਹਿੰਦੀ ਹੈ। ਹੁਣ ਕਿਉਂਕਿ ਇਹਦੇ ਵਿੱਚ ਫਲੈਕਸੀਬਿਲਟੀ ਬਹੁਤ ਜ਼ਿਆਦਾ ਹੈ, ਤਾਂ ਇਹ ਨਾਰਮਲ ਲੋਨ ਨਾਲੋਂ ਥੋੜ੍ਹਾ ਜਿਹਾ ਮਹਿੰਗਾ ਵੀ ਪੈਂਦਾ ਹੈ। ਹੁਣ ਇਹਦੇ ਨਾਲ ਦਾ ਹੀ ਇੱਕ ਮਿਲਦਾ ਜੁਲਦਾ ਪ੍ਰੋਡਕਟ ਹੈ ਰੀਅਲ ਟਾਈਮ ਐਕਸਪ੍ਰੈਸ ਕ੍ਰੈਡਿਟ। ਇਹ ਸਪੈਸ਼ਲੀ ਡਿਜ਼ਾਈਨ ਕੀਤਾ ਗਿਆ ਡਿਫੈਂਸ ਤੇ ਗਵਰਨਮੈਂਟ EMPLOYEES ਦੇ ਲਈ। ਇਹਨੂੰ ਡਿਜੀਟਲੀ ਅਪਲਾਈ ਕਰਨ ਦਾ ਵੀ ਆਪਸ਼ਨ ਮਿਲ ਜਾਂਦਾ S B I ਦੇ ਯੋਨੋ ਐਪ ਤੋਂ, ਤੇ ਇਹਦੇ ਵਿੱਚ ਜਿਹੜੇ ਪ੍ਰੋਸੈਸਿੰਗ ਚਾਰਜੇਸ ਹੈ ਉਹ ਵੀ ਥੋੜ੍ਹੇ ਘੱਟ ਰਹਿੰਦੇ ਹੈ, ਤੇ ਜਿਹੜੀ ਤੁਹਾਡੀ ਮੰਥਲੀ E M Is ਹੈ ਉਹ ਵੀ ਸੱਠ ਪਰਸੈਂਟ ਤੱਕ ਜਾ ਸਕਦੀ ਹੈ। ਮਤਲਬ ਕਿ ਤੁਹਾਡੀ ਲੋਨ ਐਲੀਜੀਬਿਲਟੀ ਵੀ ਥੋੜ੍ਹੀ ਜਿਹੀ ਵੱਧ ਮਿਲ ਜਾਂਦੀ ਹੈ। ਹੁਣ ਥਰਡ ਪ੍ਰੋਡਕਟ ਹੈ ਐਕਸਪ੍ਰੈਸ ਫਲੈਕਸੀ। ਇਹ ਥੋੜ੍ਹਾ ਜਿਹਾ ਪ੍ਰੀਮੀਅਮ ਕਸਟਮਰਸ ਦੇ ਲਈ ਹੈ, ਤੇ ਐਕਸਪ੍ਰੈਸ ਫਲੈਕਸੀ ਦੇ ਵਿੱਚ ਤੁਹਾਨੂੰ ਸਿਰਫ ਓਵਰਡਰਾਫਟ ਫੈਸਿਲਿਟੀ ਹੀ ਮਿਲਦੀ ਹੈ, ਇੱਥੇ personal loan ਨਹੀਂ ਮਿਲਦਾ।
ਹੁਣ ਐਕਸਪ੍ਰੈਸ ਫਲੈਕਸੀ ਦੇ ਵਿੱਚ ਘੱਟੋ ਘੱਟ ਲਿਮਿਟ ਇੱਕ ਲੱਖ ਦੀ ਹੁੰਦੀ ਹੈ, ਜਿੱਥੇ ਕਿ ਐਕਸਪ੍ਰੈਸ ਕ੍ਰੈਡਿਟ ਦੇ ਵਿੱਚ ਤੁਹਾਨੂੰ ਪੱਚੀ ਹਜ਼ਾਰ ਦਾ ਵੀ ਲੋਨ ਮਿਲ ਜਾਂਦਾ ਸੀ। ਹੁਣ ਇਸ ਤੋਂ ਬਾਅਦ ਚੌਥਾ ਪ੍ਰੋਡਕਟ ਹੈ ਐਕਸਪ੍ਰੈਸ ਐਲੀਟ। ਇਹ ਥੋੜਾ ਜਿਹਾ ਜ਼ਿਆਦਾ ਹੀ ਪ੍ਰੀਮੀਅਮ ਕਸਟਮਰਸ ਦੇ ਲਈ ਹੈ। ਐਕਸਪ੍ਰੈਸ ਐਲੀਟ ਦੇ ਲਈ ਤੁਹਾਡੀ ਘੱਟੋ ਘੱਟ ਇੱਕ ਲੱਖ ਰੁਪਏ ਪਰ ਮੰਥ ਸੈਲਰੀ ਹੋਣੀ ਚਾਹੀਦੀ ਹੈ ਤੇ ਐਕਸਪ੍ਰੈਸ ਐਲੀਟ ਦੇ ਵਿੱਚ ਤੁਹਾਨੂੰ ਸਿਰਫ personal loan ਮਿਲਦਾ ਹੈ, ਇੱਥੇ ਓਵਰਡਰਾਫਟ ਫੈਸਿਲਿਟੀ ਨਹੀਂ ਮਿਲਦੀ। ਕੁਝ ਛੋਟੇ-ਮੋਟੇ ਹੋਰ ਡਿਫਰੈਂਸਸ ਵੀ ਹੈ, ਜਿਵੇਂ ਕਿ ਐਕਸਪ੍ਰੈਸ ਐਲੀਟ ਦੇ ਵਿੱਚ ਤੁਹਾਨੂੰ ਮੈਕਸਿਮਮ ਪੈਂਤੀ ਲੱਖ ਰੁਪਏ ਤੱਕ ਦਾ ਲੋਨ ਮਿਲ ਸਕਦਾ ਹੈ ਤੇ ਹਾਈਐਸਟ ਅਮਾਉਂਟ ਹੈ ਜੋ S B I ਦੁਆਰਾ ਆਫਰ ਕੀਤਾ ਜਾਂਦਾ ਹੈ। ਤੇ ਦੂਜਾ ਡਿਫਰੈਂਸ ਇਹ ਹੈ ਵੀ ਜੇਕਰ ਲੋਨ ਐਲੀਜੀਬਿਲਟੀ ਦੀ ਗੱਲ ਕਰੀਏ ਤਾਂ ਇੱਥੇ ਤੁਹਾਡੀ E M I ਤੇ N M I ਦੀ ਰੇਸ਼ੋ ਸੱਠ ਪਰਸੈਂਟ ਤੱਕ ਜਾ ਸਕਦੀ ਹੈ। ਤੇ ਤੀਸਰਾ ਪੁਆਇੰਟ ਇਹ ਹੈ ਵੀ ਐਕਸਪ੍ਰੈਸ ਐਲੀਟ ਦੇ ਵਿੱਚ ਜਿਹੜਾ personal loan ਹੁੰਦਾ, ਤੁਹਾਨੂੰ ਜਨਰਲੀ ਨਾਰਮਲ ਲੋਨਸ ਨਾਲੋਂ ਅੱਧੇ ਪਰਸੈਂਟ ਘੱਟ ਰੇਟ ਤੇ ਮਿਲ ਜਾਂਦਾ ਹੈ। ਤਾਂ ਆਪਾਂ ਇੱਥੇ ਇਹ ਕਹਿ ਸਕਦੇ ਹਾਂ ਵੀ ਇਹ ਹੁਣ ਤੱਕ ਦੀ S B I ਦੀ ਸਭ ਤੋਂ ਸੁਪੀਰੀਅਰ ਆਫਰਿੰਗ ਹੈ ਆਪਣੇ ਪ੍ਰੀਮੀਅਮ ਕਸਟਮਰਸ ਦੇ ਲਈ। ਤੇ ਜੇਕਰ ਤੁਸੀਂ ਇਹ ਗੱਲ ਨੋਟ ਕੀਤੀ ਹੋਏਗੀ ਵੀ ਹੁਣ ਤੱਕ ਜਿਹੜੀ ਐਕਸਪ੍ਰੈਸ ਸੀਰੀਜ਼ S B I ਦੀ ਆਪਾਂ ਦੇਖੀ ਹੈ, ਇਹ ਸਿਰਫ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਦਾ S B I ਦੇ ਨਾਲ ਸੈਲਰੀ ਅਕਾਊਂਟ ਹੈ। ਹੁਣ ਜੇਕਰ ਸਾਡੇ ਚੋਂ ਜ਼ਿਆਦਾਤਰ ਲੋਕਾਂ ਦਾ S B I ਦੇ ਨਾਲ ਸੈਲਰੀ ਅਕਾਊਂਟ ਨਹੀਂ ਹੈ, ਤਾਂ ਅਸੀਂ S B I ਦਾ ਦੂਸਰਾ option quick personal loan consider ਕਰ ਸਕਦੇ ਹਾਂ। ਇਸ ਪ੍ਰੋਡਕਟ ਦੇ ਲਈ ਤੁਹਾਡੀ ਘੱਟੋ ਘੱਟ ਮੰਥਲੀ ਸੈਲਰੀ ਪੰਦਰਾਂ ਹਜ਼ਾਰ ਰੁਪਏ ਹੋਣੀ ਚਾਹੀਦੀ ਹੈ ਤੇ ਤੁਹਾਡੀ ਸੈਲਰੀ ਤੇ ਹੀ ਡਿਪੈਂਡ ਕਰਦਾ, ਤੁਹਾਨੂੰ ਚੌਵੀ ਹਜ਼ਾਰ ਤੋਂ ਲੈ ਕੇ ਵੀਹ ਲੱਖ ਤੱਕ ਦਾ ਲੋਨ ਮਿਲ ਸਕਦਾ ਹੈ। ਇਸ ਲੋਨ ਦਾ ਜੋ ਐਲੀਜੀਬਿਲਟੀ ਕ੍ਰਾਈਟੇਰੀਆ, ਉਹ ਬਿਲਕੁਲ ਐਕਸਪ੍ਰੈਸ ਕ੍ਰੈਡਿਟ ਦੀ ਤਰ੍ਹਾਂ ਹੀ ਹੈ, ਜਿੱਥੇ ਤੁਹਾਨੂੰ ਤੁਹਾਡੀ ਮੰਥਲੀ ਸੈਲਰੀ ਦਾ ਚੌਵੀ ਗੁਣਾ ਤੱਕ ਲੋਨ ਮਿਲ ਸਕਦਾ ਹੈ ਤੇ ਜਿਹੜੀ ਇਹਦੀ E M I ਤੇ N M I ratio ਹੈ, ਉਹ ਪੰਜਾਹ ਪਰਸੈਂਟ ਹੀ ਰਹੇਗੀ। ਹੁਣ ਇਸ ਸਕੀਮ ਦੇ ਵਿੱਚ ਜਿਹੜਾ ਇੰਟਰਸਟ ਰੇਟ ਹੈ, ਉਹ ਥੋੜਾ ਜਿਹਾ ਜ਼ਿਆਦਾ ਹੀ ਰਹਿੰਦਾ ਹੈ, ਜੋ ਕਿ ਚੌਦਾਂ ਤੋਂ ਪੰਦਰਾਂ ਪਰਸੈਂਟ ਤੱਕ ਜਾ ਸਕਦਾ ਹੈ ਤੇ ਇਸ ਸਕੀਮ ਦੇ ਵਿੱਚ ਜੋ ਪ੍ਰੋਸੈਸਿੰਗ ਚਾਰਜੇਸ ਆ, ਉਹ ਡੇਢ ਪਰਸੈਂਟ ਤੱਕ ਹੋਣਗੇ। ਬਾਕੀ ਜੇਕਰ ਚਾਰਜੇਸ ਦੀ ਗੱਲ ਕਰੀਏ ਤਾਂ ਚੌਵੀ ਪਰਸੈਂਟ ਦੇ ਹਿਸਾਬ ਨਾਲ ਪੈਨਲ ਇੰਟਰਸਟ ਚਾਰਜੇਸ ਲੱਗਣਗੇ, ਤਿੰਨ ਪਰਸੈਂਟ ਦੇ ਹਿਸਾਬ ਨਾਲ ਪ੍ਰੀਪੇਮੈਂਟ ਚਾਰਜੇਸ ਤੇ ਮਿਨੀਮਮ ਰੀਪੇਮੈਂਟ ਜੋ ਪੀਰੀਅਡ ਰਹੇਗਾ, ਉਹ ਛੇ ਮਹੀਨੇ ਦੇ ਰਹੇਗਾ। ਹੁਣ ਇਸ ਤੋਂ ਇਲਾਵਾ S B I ਦੇ ਜੋ ਬਾਕੀ ਪ੍ਰੋਡਕਟਸ ਹਨ, ਉਹ ਕੁਝ ਸਪੈਸ਼ਲਾਈਜ਼ਡ ਕੈਟਾਗਰੀਜ਼ ਦੇ ਲਈ ਹੈ, ਮਤਲਬ ਕਿ ਕੁਝ ਪਾਰਟਿਕੂਲਰ ਕੈਟਾਗਰੀ ਦੇ ਲੋਕਾਂ ਲਈ ਹੈ, ਜਿਵੇਂ ਕਿ S B I ਦਾ ਪੈਨਸ਼ਨ ਲੋਨ ਹੈ ਪੈਨਸ਼ਨਰਸ ਦੇ ਲਈ ਤੇ ਇੱਕ ਹੋਰ ਪ੍ਰੋਡਕਟ ਹੈ S B I ਦਾ ਲੋਨ ਅਗੇਂਸਟ ਸਿਕਿਉਰਿਟੀਜ਼, ਜੋ ਕਿ ਉਹਨਾਂ ਲੋਕਾਂ ਲਈ ਹੈ ਜੋ ਸਿਕਿਉਰ ਲੋਨ ਲੈਣਾ ਚਾਹੁੰਦੇ ਆ। ਸੋ ਇਹਨਾਂ ਪ੍ਰੋਡਕਟਸ ਦੀ ਗੱਲ ਆਪਾਂ ਇਸ ਵੀਡੀਓ ਦੇ ਵਿੱਚ ਨਹੀਂ ਕੀਤੀ ਹੈ। ਸੋ ਹੁਣ ਤੱਕ ਆਪਾਂ ਇਹਨਾਂ personal loan ਦੇ ਆਲਮੋਸਟ ਹਰ ਇੱਕ ਪਹਿਲੂ ਨੂੰ ਡਿਟੇਲ ਦੇ ਵਿੱਚ ਡਿਸਕਸ ਕਰ ਲਿਆ। ਸੋ ਇਹ ਸਾਰੀ ਇਨਫੋਰਮੇਸ਼ਨ ਨੂੰ ਤੁਹਾਡੇ ਤੱਕ ਲਿਆਉਣ ਲਈ ਸਾਡੀ ਕਾਫੀ ਸਾਰੀ ਮਿਹਨਤ ਲੱਗੀ ਹੈ ਤੇ ਇਸ ਚੀਜ਼ ਦੇ ਚੱਲਦੇ ਹੋਏ ਮੈਂ ਤੁਹਾਡੇ ਤੋਂ ਇੱਕ ਛੋਟਾ ਜਿਹਾ ਫੇਵਰ ਮੰਗਣਾ ਚਾਹੁੰਦਾ। ਡਿਸਕ੍ਰਿਪਸ਼ਨ ਦੇ ਵਿੱਚ ਇੱਕ ਸਰਵੇ ਲਿੰਕ ਦਿੱਤਾ ਹੋਇਆ ਹੈ। ਇਹ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਨੇ personal loan ਲੈਤਾ ਹੋਇਆ ਹੈ ਜਾਂ ਫਿਰ ਅੱਗੇ ਫਿਊਚਰ ਦੇ ਵਿੱਚ personal loan ਲੈਣ ਬਾਰੇ ਸੋਚ ਰਹੇ ਹੈ। ਤੁਸੀਂ ਬਸ ਉਹ ਸਰਵੇ ਨੂੰ ਭਰ ਦਿਓ, ਟੈਨਸ਼ਨ ਨਾ ਲਓ, ਉਹਦੇ ਵਿੱਚ ਤੁਹਾਡਾ ਕੋਈ ਮੋਬਾਈਲ ਨੰਬਰ, ਈਮੇਲ ਆਈਡੀ ਵਗੈਰਾ ਵਰਗੀ ਕੋਈ ਵੀ ਪਰਸਨਲ ਡਿਟੇਲ ਨਹੀਂ ਮੰਗੀ ਗਈ ਹੈ। ਹੁਣ ਐਂਡ ਦੇ ਵਿੱਚ ਤੁਹਾਡੇ ਲਈ ਦੋ ਟਿਪਸ ਹੈ। ਪਹਿਲਾ ਤਾਂ ਇਹ ਵੀ ਜਦੋਂ ਵੀ personal loan ਲੈਣ ਜਾਓ, ਘੱਟੋ ਘੱਟ ਦੋ ਤੋਂ ਤਿੰਨ ਵੈਂਡਰਸ ਦੇ ਵਿੱਚ ਆਪਸ ਦੇ ਵਿੱਚ ਕੰਪੈਰੀਜ਼ਨ ਕਰੋ। ਅਸਲ ਦੇ ਵਿੱਚ ਬੈਂਕਾਂ ਦੇ ਵਿੱਚ ਨਾ ਇੱਕ ਕੰਪੀਟੀਸ਼ਨ ਚੱਲਦਾ ਰਹਿੰਦਾ ਹੈ ਵੀ ਕਿਹੜਾ ਬੈਂਕ ਬੈਸਟ ਡੀਲ ਦੇ ਸਕਦਾ ਹੈ। ਤੇ ਦੂਜੀ ਟਿਪ ਇਹ ਹੈ ਵੀ ਜੇਕਰ ਤੁਹਾਡਾ ਕੋਈ ਹੋਮ ਲੋਨ ਚੱਲ ਰਿਹਾ ਹੈ ਤਾਂ personal loan ਲੈਣ ਦੀ ਬਜਾਏ ਤੁਸੀਂ ਹੋਮ ਲੋਨ ਨੂੰ ਟੌਪ ਅਪ ਕਰਵਾ ਲਓ। ਉਹ ਟੌਪ ਅਪ ਤੁਹਾਨੂੰ ਕਾਫੀ ਸਸਤੇ ਰੇਟ 'ਚ ਮਿਲ ਜਾਏਗਾ, ਜਿਹਦੇ ਚੱਲਦੇ ਹੋਏ ਤੁਹਾਡਾ ਕਾਫੀ ਸਾਰਾ ਇੰਟਰਸਟ ਰੇਟ ਬਚ ਸਕਦਾ ਹੈ। ਸੋ that's it. ਜੇਕਰ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਸਰਵੇ ਭਰਨਾ ਬਿਲਕੁਲ ਨਾ ਭੁੱਲਣਾ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, bekifaayati.